ਨਰਿੰਦਰ ਸਿੰਘ ਕਪੂਰ ਜੀ ਕਹਿੰਦੇ ਨੇ, ਜਦੋਂ ਵੀ ਕੋਈ ਮਨੁੱਖ ਚੰਗਾ ਸਰਬੱਤ ਦੇ ਭਲੇ ਵਾਲਾ ਕੰਮ ਕਰਦਾ ਹੈ ਤਾਂ ਸਰੀਰ ਆਪ ਮੁਹਾਰੇ ਵਧੇਰੇ ਸ਼ਕਤੀ ਉਪਜਦਾ ਹੈ ਅਤੇ ਚੰਗੇ ਕੰਮ ਲਈ ਸਾਡੀ ਤਾਕਤ ਵੀ ਵੱਧ ਜਾਂਦੀ ਹੈ। ਉੱਚੇ ਇਰਾਦੇ ਸਾਨੂੰ ਸ਼ਕਤੀਸ਼ਾਲੀ ਬਣਾਉਂਦੇ ਹਨ, ਜਦੋਂ ਕਿ ਨੀਵੇਂ ਇਰਾਦਿਆਂ ਵਿੱਚੋਂ ਥਕਾਵਟ ਅਤੇ ਪਰੇਸ਼ਾਨੀ ਉਪਜਦੀ ਹੈ। ਜਦੋਂ ਵੀ ਸਮੁੱਚੀ ਮਾਨਵ ਜਾਤੀ ਲਈ ਤੁਸੀਂ ਕੁਝ ਕਰੋਗੇ, ਕੰਮ ਹਲਕਾ, ਸੌਖਾ ਅਤੇ ਮਾਣਨਯੋਗ ਹੋਵੇਗਾ। ਸਾਰੀ ਪ੍ਰਕਿਰਤੀ ਦੇਣ ਦੇ ਅਮਲ ਵਿੱਚ ਹੋਵੇਗੀ। ਬਹੁਤ ਹੀ ਵਧੀਆ ਗੱਲ ਲਿਖੀ ਹੈ ਕਪੂਰ ਜੀ ਨੇ। ਜਦੋਂ ਆਪਾਂ ਦੂਸਰਿਆਂ ਦੇ ਭਲੇ ਬਾਰੇ ਸੋਚਦੇ ਹਾਂ ਅਤੇ ਦੂਜਿਆਂ ਦਾ ਭਲਾ ਕਰਦੇ ਹਾਂ ਤਾਂ ਆਪਣਾ ਭਲਾ ਤਾਂ ਰੱਬ ਆਪੇ ਕਰ ਦਿੰਦਾ, ਬਿਨਾਂ ਮੰਗੇ ਸਭ ਕੁਝ ਦੇ ਦਿੰਦਾ ਅਤੇ ਸਮਰੱਥਾ ਭਲਾ ਕਰਨ ਦੀ, ਚਾਹੇ ਉਹ ਸਰੀਰਕ ਹੋਵੇ ਭਾਵੇਂ ਧਨ ਦੀ ਹੋਵੇ, ਉਹ ਵੱਧਦੀ ਹੀ ਜਾਂਦੀ ਹੈ। ਆਪਣੇ ਗੁਰੂਆਂ ਪੀਰਾਂ ਨੇ ਵੀ ਤਾਂ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ ਹਮੇਸ਼ਾ। ਕਿਸੇ ਕੰਮ ਨੂੰ ਕਰਨ ਦਾ ਉਦੇਸ਼ ਚੰਗਾ ਹੁੰਦਾ ਤਾਂ ਕੁਦਰਤ ਵੀ ਆਪੇ ਮਦਦ ਕਰਦੀ ਹੈ। ਪਰ ਭਲਾ ਆਪਾਂ ਦਿਖਾਵੇ ਲਈ ਬਿਲਕੁਲ ਨਹੀਂ ਕਰਨਾ, ਸਗੋਂ ਕਿ ਸੱਚੇ ਮਨੋਂ ਕਰਨਾ। ਸਮਰੱਥਾ ਹੌਲੀ ਹੌਲੀ ਆਪਣੇ ਆਪ ਵੱਧਦੀ ਜਾਵੇਗੀ। ਪਹਿਲਾਂ ਆਪਣੀ ਸੋਚ ਨੂੰ ਉੱਚਾ ਚੱਕਣ ਦੀ ਲੋੜ ਹੈ। ਕਿਸੇ ਗਰੀਬ ਜ਼ਰੂਰਤਮੰਦ ਦੀ ਮਦਦ, ਜਿਸ ਨੂੰ ਕਿ ਮਦਦ ਦੀ ਲੋੜ ਹੈ, ਤਾਂ ਜ਼ਰੂਰ ਕਰੋ। ਜ਼ਰੂਰੀ ਨਹੀਂ ਕਿ ਮਦਦ ਸਿਰਫ ਪੈਸੇ ਨਾਲ ਹੀ ਕੀਤੀ ਜਾਣੀ ਚਾਹੀਦੀ ਹੈ। ਆਪਾਂ ਆਪਣੇ ਚੰਗੇ ਵਿਚਾਰਾਂ ਨਾਲ ਵੀ ਕਿਸੇ ਦੀ ਜ਼ਿੰਦਗੀ ਸੋਹਣੀ ਬਣਾ ਸਕਦੇ ਹਾਂ, ਵਿੱਦਿਆ ਦਾ ਦਾਨ ਵੰਡ ਸਕਦੇ ਹਾਂ, ਗੁਰਬਾਣੀ ਨਾਲ ਜੋੜ ਸਕਦੇ ਹਾਂ ਅਤੇ ਲੋਕਾਂ ਦੇ ਜੀਵਨ ਨੂੰ ਸੁੱਖਾਂ ਨਾਲ ਭਰ ਸਕਦੇ ਹਾਂ। ਕਿਸੇ ਨੂੰ ਕੰਮ ਲੱਭਣ ਵਿੱਚ ਜਾਂ ਰੁਜ਼ਗਾਰ ਵਿੱਚ ਵੀ ਮਦਦ ਕਰ ਕੀਤੀ ਜਾ ਸਕਦੀ ਹੈ। ਆਪਾਂ ਆਪਣੀ ਜ਼ਿੰਦਗੀ ਨੂੰ ਅਰਥਪੂਰਨ ਬਣਾਉਣਾ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਮੰਗਣਾ ਤਾਂ ਆਪਾਂ ਨੂੰ ਆਪਣੇ ਗੁਰੂ ਪੀਰਾਂ ਨੇ ਸਿਖਾਇਆ। ਜਦੋਂ ਆਪਾਂ ਨਿਰਸਵਾਰਥ ਭਾਵ ਨਾਲ ਕਿਸੇ ਦੀ ਮਦਦ ਕਰਦੇ ਹਾਂ ਤਾਂ ਇੱਕ ਖੁਸ਼ੀ ਮਹਿਸੂਸ ਹੁੰਦੀ ਹੈ ਅਤੇ ਸਕੂਨ ਮਿਲਦਾ। ਅਜਿਹੀ ਖੁਸ਼ੀ ਦੀ ਤੁਲਨਾ ਆਪਾਂ ਕਿਸੇ ਹੋਰ ਚੀਜ਼ ਨਾਲ ਕਰ ਹੀ ਨਹੀਂ ਸਕਦੇ। ਹਰ ਇੱਕ ਜੀਵ ਦੇ ਅੰਦਰ ਰੱਬ ਵਸਦਾ ਹੈ ਅਤੇ ਕਦੇ ਕਿਸੇ ਦਾ ਦਿਲ ਨਾ ਦੁਖਾਵੋ। ਆਪਣੀ ਆਪਣੀ ਸਮਰੱਥਾ ਮੁਤਾਬਕ ਦੂਜਿਆਂ ਦੀ ਮਦਦ ਜ਼ਰੂਰ ਕਰੋ। ਕਿਸੇ ਜੀਵ ਦਾ ਭਲਾ ਜੇਕਰ ਪਰਮਾਤਮਾ ਨੇ ਆਪਣੇ ਹੱਥੋਂ ਕਰਵਾ ਲਿਆ ਤਾਂ ਇਸ ਤੋਂ ਵਧੀਆ ਗੱਲ ਹੋਰ ਕੀ ਹੋ ਸਕਦੀ ਹੈ। ਇਸੇ ਤਰ੍ਹਾਂ ਆਪਾਂ ਪਰਮਾਤਮਾ ਦੀ ਖੁਸ਼ੀ ਹਾਸਲ ਕਰ ਸਕਦੇ ਹਾਂ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰੋ ਅਤੇ ਚੈਨਲ ਨੂੰ ਸਪੋਰਟ ਕਰਿਓ।